ਬਹੁਤ ਸੰਕਟ ਵਿੱਚ ਹੈ। ਮੇਰੇ ਨਾਲ ਸਨਮਾਨਿਤ ਮੰਚ ਔਰ ਪਿਆਰੇ ਪੱਤਰਕਾਰ ਬੰਧੂਓ, ਇਹ ਜੋ ਪੰਜਾਬ ਦਾ ਸੰਕਟ ਹੈ, ਇਹ ਐਸਾ ਹੀ ਆ ਗਿਆ ਕਿ ਜਿਸ ਤਰ੍ਹਾਂ 1975 ਵਿੱਚ ਡਰ ਕੇ, ਲੋਕਾਂ ਦੇ ਮਤਾਂ ਤੋਂ ਘਬਰਾ ਕੇ, ਆਪਣੀ ਨਾਕਾਮੀ ਤੋਂ ਘਬਰਾ ਕੇ ਇੰਦਰਾ ਗਾਂਧੀ ਜੀ ਨੇ ਉਸ ਵੇਲੇ ਦੇਸ਼ ਵਿੱਚ ਐਮਰਜੈਂਸੀ ਲਾਤੀ ਸੀ, ਜਦੋਂ ਉਹਨਾਂ ਦੀ ਗੱਦੀ ਤੇ ਖਤਰਾ ਆਇਆ ਸੀ। ਤੇ ਅੱਜ ਪੰਜਾਬ ਵਿੱਚ ਵੀ ਉਹੀ ਹਾਲਾਤ ਜਿਹੜੇ ਨੇ 2025 ਚ ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੈਦਾ ਕਰਤੇ ਨੇ ਕਿ ਇਹ ਉਸ ਤਰ੍ਹਾਂ ਦਾ ਹੀ ਸਮੇਂ ਆਇਆ ਹੈ ਕਿ ਜਦੋਂ ਇਹ ਸਰਕਾਰ ਹਰ ਪਲੇਟਫਾਰਮ ਤੇ ਆਮ ਆਦਮੀ ਪਾਰਟੀ ਦੀ, ਮਾਨ ਸਾਹਿਬ ਦੀ ਸਰਕਾਰ ਜਿਹੜੀ ਫੇਲ ਹੋ ਚੁੱਕੀ ਹੈ, ਅੱਜ ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਜਿੱਦਾਂ ਦਿੱਲੀ ਤੋਂ ਰੁਖਸਤੀ ਹੋ ਗਈ ਉਹਨਾਂ ਦੀ, ਦਿੱਲੀ ਦੇ ਵੋਟਰਾਂ ਨੇ ਉਹਨਾਂ ਤੋਂ ਛੁਟਕਾਰਾ ਪਾ ਲਿਆ ਹੈ ਤੇ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਕਿ ਪੰਜਾਬ ਵਿੱਚ ਵੀ ਇਹੀ ਜਿਹੜਾ ਹੈ ਇਹ ਦੁਬਾਰਾ ਹੋਣ ਵਾਲਾ ਹੈ 2027 ਦੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ। ਤੇ ਪੰਜਾਬ ਵਿੱਚ ਵੀ ਇੱਕ ਜਿਹੜੀ ਹੈ ਉਹ ਆਤੰਕ ਦੀ, ਜਿਹਨੂੰ ਕਹਿ ਸਕਦੇ ਹਾਂ, ਐਮਰਜੈਂਸੀ ਲਾਤੀ ਗਈ ਹੈ ਕਿ ਜਿਹਦੇ ਵਿੱਚ ਸਰਕਾਰੀ ਤਾਕਤ ਦਾ ਦੁਰਉਪਯੋਗ ਕੀਤਾ ਜਾ ਰਿਹਾ। ਇੱਕ ਤੇ ਅੱਜ ਜੋ ਅਸੀਂ ਕਹਿੰਦੇ ਰਹੇ ਹਾਂ, ਉਹਦਾ ਪ੍ਰਮਾਣ, ਉਹਦਾ ਜਿਹਨੂੰ ਕਹਿ ਸਕਦੇ ਹਾਂ ਪ੍ਰੂਫ ਕਹਿ ਲਓ ਅੰਗਰੇਜ਼ੀ ਦੇ ਵਿੱਚ, ਉਹਨੂੰ ਅੱਜ ਆਮ ਆਦਮੀ ਪਾਰਟੀ ਨੇ ਵੀ ਸਿੱਧ ਕਰਤਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਲੱਗ ਰਿਹਾ ਹੈ ਕਿ 2027 ਦੇ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਹੀ ਮੁੱਖ ਮੰਤਰੀ ਬਣਨ ਜਾ ਰਿਹਾ ਹੈ। ਸੋ ਇਹ ਇੱਥੋਂ ਨਜ਼ਰ ਆਉਂਦਾ ਹੈ ਕਿ ਰਣਜੀਤ ਸਿੰਘ ਗਿੱਲ, ਜਿਹੜੇ ਕਿ ਦੋ ਵਾਰੀ ਇਲੈਕਸ਼ਨ ਲੜ ਚੁੱਕੇ ਨੇ ਖਰੜ ਵਿਧਾਨ ਸਭਾ ਤੋਂ, ਬੜੇ ਸੀਨੀਅਰ ਅਕਾਲੀ ਨੇਤਾ ਰਹੇ, ਇੱਕ ਦਿਨ ਪਹਿਲੇ ਤੱਕ ਤੇ ਉਹਨਾਂ ਤੇ ਕੋਈ ਦੋਸ਼ ਨਹੀਂ ਸੀ। ਇੱਕ ਦਿਨ ਪਹਿਲੇ, 3.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉਹਨਾਂ ਨੂੰ ਕਿਸੇ ਜਗ੍ਹਾ ਵੀ ਤੰਗ ਨਹੀਂ ਕੀਤਾ ਗਿਆ। ਪਰ ਅੱਜ ਜਿਸ ਵੇਲੇ ਇਹ ਪਿੱਛੇ ਲੱਗੇ ਸੀ ਆਮ ਆਦਮੀ ਪਾਰਟੀ ਵਾਲੇ, ਰਣਜੀਤ ਸਿੰਘ ਗਿੱਲ ਹੋਰੀ ਇੱਕ ਰਸੂਖ ਵਾਲੇ ਨੇਤਾ ਨੇ ਉਸ ਖੇਤਰ ਦੇ, ਤੇ ਉਹਨਾਂ ਦਾ ਮਨ ਬਣਿਆ, ਲੋਕਤੰਤਰ ਹੈ, ਲੋਕਤੰਤਰ ਵਿੱਚ ਤੁਸੀਂ ਕਿਸੇ ਵੀ ਪਾਰਟੀ ਜਾ ਸਕਦੇ ਹੋ, ਤੁਹਾਨੂੰ ਜਿਹੜੀ ਫਰੀਡਮ ਆਫ ਸਪੀਚ ਹੈ, ਜਿਹੜੀ ਅਭਿਵਿਅਕਤੀ ਹੈ ਬੋਲਣ ਦੀ, ਉਹ ਹੈ, ਆਜ਼ਾਦੀ ਹੈ ਬੋਲਣ ਦੀ। ਇਸੇ ਤਰ੍ਹਾਂ ਜੇ ਕੋਈ ਰਾਜਨੀਤੀ ਜਾਣਾ ਚਾਹੁੰਦਾ ਹੈ ਤੇ ਕਿਹੜੀ ਪਾਰਟੀ ਜਾਣਾ ਚਾਹੁੰਦਾ ਹੈ, ਕਿਹੜੀ ਪਾਰਟੀ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੁੰਦਾ ਹੈ, ਇਹ ਆਜ਼ਾਦੀ ਜਿਹੜੀ ਹੈ ਉਹ ਹਰ ਦੇਸ਼ ਵਾਸੀ ਨੂੰ ਮਿਲੀ ਹੈ, ਪੰਜਾਬ ਵਾਸੀ ਨੂੰ ਮਿਲੀ ਹੈ।
ਪਰ ਜਦੋਂ ਇਹ ਆਮ ਆਦਮੀ ਪਾਰਟੀ ਵਾਲੇ ਰਣਜੀਤ ਸਿੰਘ ਗਿੱਲ, ਜਿਹੜੇ ਬੜੇ ਵੱਡੇ ਵਿਵਸਾਈ ਵੀ ਨੇ, ਗਿਲਕੋ ਨਾਂ ਦੀ ਉਹਨਾਂ ਦੀ ਬੜੀ ਵੱਡੀ ਸੰਸਥਾ ਜਿਹੜੀ ਹੈ, ਵਪਾਰਿਕ ਸੰਸਥਾ ਜਿਹੜੀ ਹੈ, ਉਹ ਚੱਲਦੀ ਹੈ, ਤੇ ਇਹ ਅਸਫਲ ਹੋ ਗਏ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਨ ਤੋਂ। ਔਰ ਉਹਨਾਂ ਨੂੰ, ਗਿੱਲ ਸਾਹਿਬ ਨੂੰ ਇਹ ਨਜ਼ਰ ਆਇਆ ਕਿ ਪੰਜਾਬ ਦਾ ਭਵਿੱਖ ਜਿਹੜਾ ਹੈ, ਉਹ ਭਾਰਤ ਵਾਂਗੂ ਹੀ ਜੇ ਸੁਰੱਖਿਅਤ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਵਿੱਚ ਪੰਜਾਬ ਵਿੱਚ ਭਾਜਪਾ ਪਾਰਟੀ ਦੇ ਹੱਥਾਂ 'ਚ ਹੀ ਸੁਰੱਖਿਅਤ ਹੈ। ਤੇ ਮਨ ਦੇ ਨਾਲ ਉਹਨਾਂ ਨੇ ਭਾਜਪਾ ਪਾਰਟੀ ਜੁਆਇਨ ਕੀਤੀ, ਜੋ ਅਧਿਕਾਰ ਹਰ ਇੱਕ ਨੂੰ ਹੀ ਹੈ। ਪਰ ਤੁਸੀਂ ਦੇਖੋ ਕਿ 3.5 ਸਾਲ ਤੋਂ ਗਿੱਲ ਸਾਹਿਬ ਤੇ ਕੋਈ ਕਿਸੇ ਤਰ੍ਹਾਂ ਦੀ ਆਰੋਪ ਨਹੀਂ, ਕੋਈ ਛਾਇਆ ਨਹੀਂ, ਕੋਈ ਕੁਝ ਨਹੀਂ। ਪਰ ਜਿਸ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ, ਹਰਿਆਣਾ ਪ੍ਰਦੇਸ਼ ਦੇ ਮਾਨਯੋਗ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੇ ਆ ਕੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਬਣਾਇਆ ਔਰ ਮੈਂਬਰ ਵੀ ਬਣਾਇਆ ਅਨਕੰਡੀਸ਼ਨਲ, ਕੋਈ ਕੰਡੀਸ਼ਨ ਨਹੀਂ ਗਿੱਲ ਸਾਹਿਬ ਨੇ ਰੱਖੀ। ਰਣਜੀਤ ਸਿੰਘ ਗਿੱਲ ਹੋਰਾਂ ਨੇ ਕਿਹਾ ਕਿ ਮੈਂ ਦੇਸ਼ ਦੀ ਸੇਵਾ ਕਰਨਾ ਚਾਹਨਾ, ਮੈਂ ਪੰਜਾਬ ਦੀ ਸੇਵਾ ਕਰਨਾ ਚਾਹਨਾ, ਤੇ ਮੈਂ ਹੁਣ ਸਮਝਣਾ ਕਿ ਅਕਾਲੀ ਦਲ ਤੋਂ ਬਿਹਤਰ ਮੈਨੂੰ ਭਾਰਤੀ ਜਨਤਾ ਪਾਰਟੀ ਦਾ ਪਲੇਟਫਾਰਮ ਲੱਗਦਾ ਹੈ। ਨਾ ਆਮ ਆਦਮੀ ਪਾਰਟੀ, ਨਾ ਕਾਂਗਰਸ, ਨਾ ਅਕਾਲੀ ਦਲ, ਭਾਜਪਾ ਦਾ ਪਲੇਟਫਾਰਮ ਸਭ ਤੋਂ ਬਿਹਤਰ ਹੈ ਪੰਜਾਬੀਆਂ ਦੇ ਲਈ। ਤੇ ਸਵੇਰੇ ਹੀ ਰੇਡ, ਸਵੇਰੇ ਹੀ ਵਿਜੀਲੈਂਸ ਉਹਨਾਂ ਦੇ ਘਰ ਜਾ ਪਹੁੰਚੀ। ਮੈਂ ਮਾਨ ਸਾਹਿਬ ਤੋਂ, ਦੇਖੋ, ਕਾਨੂੰਨੀ ਕਾਰਵਾਈ 'ਚ ਅਸੀਂ ਕੋਈ ਵਿਘਨ ਨਹੀਂ ਪਾਉਂਦੇ, ਅਸੀਂ ਇਮਾਨਦਾਰ ਪਾਰਟੀ ਆ, ਅਸੀਂ ਇਮਾਨਦਾਰੀ ਨਾਲ ਕੰਮ ਕਰਨੇ ਆ। ਪਰ ਮਾਨ ਸਾਹਿਬ, ਜੇ ਤੁਹਾਨੂੰ ਇਹ ਸ਼ੱਕ ਸੀ ਤੇ 3.5 ਸਾਲ ਉਹ ਗਿਲਕੋ ਕੰਪਨੀ ਉਹਨਾਂ ਦੀ ਕਦੋਂ ਦੀ ਚੱਲ ਰਹੀ ਹੈ, ਸਭ ਦੇ ਸਾਹਮਣੇ ਚੱਲ ਰਹੀ ਹੈ, ਉਦੋਂ ਤਾਂ ਰਣਜੀਤ ਸਿੰਘ ਗਿੱਲ ਜੀ ਤੁਹਾਨੂੰ ਮਾੜੇ ਨਹੀਂ ਲੱਗੇ। ਤੇ ਜਿਸ ਦਿਨ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ, ਉਸ ਤੋਂ ਅਗਲੇ ਦਿਨ ਹੀ ਤੁਸੀਂ ਤਾਕਤ ਅਜਮਾਇਸ਼ ਕਰਨ ਲੱਗ ਪਏ। ਮੈਂ ਤਾਂ ਮਾਨ ਸਾਹਿਬ ਨੂੰ ਇਹੀ ਕਹਾਂਗਾ ਕਿ ਇਹ ਤਾਕਤ ਮਾਨ ਸਾਹਿਬ ਲੋਕਾਂ ਦੀ ਦਿੱਤੀ ਹੈ। ਕੱਲ੍ਹ ਦਾ ਦਿਨ ਸੀ, ਤੁਸੀਂ ਲਾਫਟਰ ਸ਼ੋਅ ਦੇ ਵਿੱਚ ਪਰਫਾਰਮ ਕਰ ਰਹੇ ਸੀ, ਤੁਸੀਂ ਪ੍ਰੋਫੈਸ਼ਨ ਹੀ ਸੀਗੇ, ਤੁਸੀਂ ਖੁਦ ਸੁਪਨੇ 'ਚ ਨਹੀਂ ਸੋਚਿਆ। ਜਦੋਂ ਮੈਂ ਐਮਪੀ ਸੀ, ਮੈਂਬਰ ਪਾਰਲੀਮੈਂਟ ਸੀ, ਤੇ ਮਾਨ ਸਾਹਿਬ ਵੀ, ਭਗਵੰਤ ਮਾਨ ਜੀ ਮੈਂਬਰ ਪਾਰਲੀਮੈਂਟ ਸੀ, ਉਦੋਂ ਸੁਪਨੇ ਹੀ ਨਹੀਂ ਮਾਨ ਸਾਹਿਬ ਨੇ ਸੋਚਿਆ ਹੋਣਾ ਕਿ ਉਹ ਮੁੱਖ ਮੰਤਰੀ ਬਣ ਜਾਣਗੇ। ਤੇ ਇੱਥੇ ਤੇ ਕਈ ਮੁੱਖ ਮੰਤਰੀ ਆਏ ਜੀ। ਇਹ ਜਦ ਦਾ ਆਜ਼ਾਦ ਹੋਇਆ ਹੈ ਪੰਜਾਬ, ਜਿੱਥੇ ਇੱਥੇ ਪ੍ਰਤਾਪ ਸਿੰਘ ਕੈਰੋਂ ਜੀ ਆਏ, ਇੱਥੇ ਗਿਆਨੀ ਜੈਲ ਸਿੰਘ ਜੀ ਆਏ, ਇੱਥੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਆਏ, ਇੱਥੇ ਕੈਪਟਨ ਅਮਰਿੰਦਰ ਸਿੰਘ ਜੀ ਆਏ, ਹੋਰ ਵੀ ਆਏ ਔਰ ਉਹਨਾਂ ਦਾ ਸਮਾਂ ਖਤਮ ਹੋਇਆ। ਬਾਦਲ ਸਾਹਿਬ ਤੇ ਪੰਜ ਵਾਰੀ ਬਣੇ, ਫੇਰ ਵੀ ਇੱਕ ਦਿਨ ਉਹ ਰਿਟਾਇਰ ਹੋਏ ਤੇ ਹੁਣ ਰਿਟਾਇਰਮੈਂਟ ਦਾ ਤੁਹਾਡਾ ਸਮਾਂ ਆ ਗਿਆ।
ਤੇ ਇਹ ਮਾੜੀਆਂ ਯਾਦਾਂ ਕਿਉਂ ਦੇ ਰਹੇ ਹੋ? ਇਹ ਪਾਵਰ ਤੇ ਨਹੀਂ ਰਹਿਣੀ ਹਮੇਸ਼ਾ, ਜਿਹਦੀ ਦੁਰਵਰਤੋਂ ਤੁਸੀਂ ਸ਼ੁਰੂ ਕਰਤੀ ਹੈ। ਔਰ ਇਹ ਵੀ ਮੰਨ ਲਓ ਕਿ ਦੁਨੀਆ ਦਾ ਇਤਿਹਾਸ ਕਹਿੰਦਾ ਹੈ ਕਿ ਜਿਹੜੇ ਡਿਕਟੇਟਰ ਨੇ, ਜਿਹੜੇ ਤਾਨਾਸ਼ਾਹ ਭਾਵਨਾ ਆ ਜਾਂਦੀ ਹੈ ਜਿਨ੍ਹਾਂ ਦੇ ਮਨ ਦੇ ਵਿੱਚ, ਉਹਨਾਂ ਦਾ ਸਰਵਨਾਸ਼ ਹੋਇਆ ਹੀ ਹੋਇਆ। ਤੁਸੀਂ ਹਿਟਲਰ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਤੁਸੀਂ ਮੁਸਲੋਨੀ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। ਸੱਦਾਮ ਹੁਸੈਨ ਦੇਖ ਲਓ, ਕਿੱਡਾ ਵੱਡਾ ਤਾਨਾਸ਼ਾਹ ਸੀ, ਖਤਮ ਹੋ ਗਿਆ। pakistan ਦੇ ਵਿੱਚ ਦੇਖ ਲਓ, ਜਰਨੈਲ ਸੀ ਜਿਹੜੇ, ਉਹ ਕਈ ਜਰਨੈਲ ਸੀ, ਅਯੂਬ ਖਾਨ ਤੋਂ ਲੈ ਕੇ ਯਾਹੀਆ ਖਾਨ ਸੀ, ਖਤਮ ਹੋ ਗਏ। ਤੇ ਅੱਜ ਇੰਦਰਾ ਗਾਂਧੀ ਜੀ ਦਾ ਲੈ ਲਓ, ਤੇ ਇੰਦਰਾ ਗਾਂਧੀ ਜੀ ਨੂੰ ਵੀ ਜਦੋਂ 1977 ਵਿੱਚ ਚੁਣਾਵ ਹੋਇਆ ਐਮਰਜੈਂਸੀ ਤੋਂ ਬਾਅਦ, ਜਦੋਂ ਉਹਨਾਂ ਨੇ ਤਾਕਤ ਦਾ ਦੁਰਵਰਤੋਂ ਕੀਤੀ ਸੀ ਇੰਦਰਾ ਗਾਂਧੀ ਜੀ ਨੇ, ਤੇ ਉਸ ਵੇਲੇ ਪ੍ਰੈਸ ਦਾ ਵੀ ਮੂੰਹ ਬੰਦ, ਨੇਤਾ ਵੀ ਬੰਦ, ਸਾਰੇ ਹੀ ਜੇਲ੍ਹਾਂ 'ਚ। ਪਰ ਹਾਲ ਕੀ ਹੋਇਆ ਕਿ ਪਹਿਲੀ ਵਾਰੀ ਕਾਂਗਰਸ ਹਾਰੀ ਤੇ ਇੰਦਰਾ ਗਾਂਧੀ ਜੀ ਨੂੰ ਵੱਡੇ ਵੋਟਾਂ ਦੇ ਨਾਲ ਪੰਜਾਬ ਦੇਸ਼ ਦੀ ਜਨਤਾ ਨੇ ਕਰਾਰੀ ਹਾਰ ਦਿੱਤੀ ਸੀ। ਇਹ ਇਸ ਦੇਸ਼ ਦੀ ਭਾਵਨਾ ਹੈ ਮਾਨ ਸਾਹਿਬ, ਇਹ ਇਸ ਪੰਜਾਬ ਦੀ ਭਾਵਨਾ ਹੈ ਮਾਨ ਸਾਹਿਬ। ਵੱਡੇ ਵੱਡੇ ਲੋਕਾਂ ਨੂੰ, ਹੁਣ ਤੁਸੀਂ ਵੀ ਚੁਣਾਵ ਲੜਿਆ ਆਮ ਆਦਮੀ ਪਾਰਟੀ ਨੇ, ਚਾਹੇ ਤੁਸੀਂ ਮਾਨ ਸਾਹਿਬ ਗੁੰਮਰਾਹ ਕਰਨ ਵਿੱਚ ਕਾਮਯਾਬ ਹੋ ਗਏ ਲੋਕਾਂ ਨੂੰ, ਝੂਠੇ ਵਾਅਦੇ ਕਰਕੇ, ਝੂਠੇ ਲਾਰੇ ਲਾ ਕੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਤਾ। ਤੇ ਉਸ ਵੇਲੇ 92 ਹੀ ਦੇਖੋ, ਵੱਡੇ ਵੱਡੇ ਲੀਡਰ ਜਿਹੜੇ ਸੀ ਉਹ ਚੁਣਾਵ ਹਾਰ ਗਏ। ਪਰ ਹੁਣ ਤੁਸੀਂ ਫੇਰ ਸਬਕ ਨਹੀਂ ਸਿੱਖਿਆ। ਅੱਜ ਸਾਲ ਰਹਿ ਗਿਆ ਤੁਹਾਡੀ ਸਰਕਾਰ ਨੂੰ, ਤੇ ਅੱਜ ਤੁਸੀਂ ਵੀ ਉਸੇ ਹੀ ਰਸਤੇ ਚੱਲ ਪਏ ਤਾਨਾਸ਼ਾਹੀ ਦੇ, ਕਿ ਤੁਸੀਂ ਡਰਾਉਣ ਦੀ ਰਾਜਨੀਤੀ ਸ਼ੁਰੂ ਕਰਤੀ, ਤੁਸੀਂ ਧਮਕਾਉਣ ਦੀ ਰਾਜਨੀਤੀ ਸ਼ੁਰੂ ਕਰਤੀ। ਮੈਂ ਲੁਧਿਆਣਾ ਪਾਰਟੀ ਦੇ ਬਾਈ ਇਲੈਕਸ਼ਨ ਵਿੱਚ ਸੀ ਔਰ ਸਾਨੂੰ ਪਤਾ ਲੱਗ ਰਿਹਾ ਸੀ ਕਿ ਸੱਤਾ ਦਾ ਦੁਰਉਪਯੋਗ ਹੋ ਰਿਹਾ ਹੈ, ਸਰਕਾਰੀ ਅਧਿਕਾਰੀਆਂ ਦਾ ਖੁੱਲ੍ਹ ਕੇ ਭਗਵੰਤ ਮਾਨ ਜੀ ਦੀ ਸਰਕਾਰ ਦੁਰਉਪਯੋਗ ਕਰ ਰਹੀ ਹੈ। ਉੱਥੋਂ ਦੇ ਉਦਯੋਗਪਤੀ, ਵੱਡੇ ਵੱਡੇ ਲੀਡਰ, ਉੱਥੋਂ ਦੇ ਸਮਾਜਿਕ ਧਾਰਮਿਕ ਲੀਡਰਾਂ ਨੂੰ ਧਮਕੀਆਂ ਦਿੱਤੀਆਂ ਮਾਨ ਸਾਹਿਬ ਤੁਹਾਡੀ ਸਰਕਾਰ ਨੇ ਅਲੱਗ-ਅਲੱਗ ਮਾਧਿਅਮਾਂ ਤੋਂ, ਕਿ ਸਟੇਟਮੈਂਟਾਂ ਦਵਾਈਆਂ ਉਹਨਾਂ ਤੋਂ ਜ਼ਬਰਦਸਤੀ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ। ਤੇ ਚਲੋ ਉਹ ਬਾਈ ਇਲੈਕਸ਼ਨ ਸੀ, ਤੁਹਾਡੀ ਉਹ ਜਿਹੜੀ ਸ਼ਤਰੰਜ ਸੀ ਉਹ ਚੱਲ ਗਈ, ਪਰ ਹੁਣ ਬਾਈ ਇਲੈਕਸ਼ਨ ਨਹੀਂ ਆਣਾ ਮਾਨ ਸਾਹਿਬ। 2027 ਦੇ ਵਿੱਚ ਸਾਰੇ ਪੰਜਾਬ ਦੀਆਂ 117 ਸੀਟਾਂ ਦਾ ਚੁਣਾਵ ਆਣਾ ਹੈ। ਔਰ ਤੁਹਾਡੀ ਇਹ ਤਾਕਤ ਦੀ ਦੁਰਵਰਤੋਂ ਜਿਹੜੀ ਹੈ, ਇਲੈਕਸ਼ਨ ਕਮਿਸ਼ਨ ਨੇ 6 ਮਹੀਨੇ ਪਹਿਲੇ ਹੀ ਤੁਹਾਡੇ ਤੋਂ ਸਾਰੀ ਤਾਕਤਾਂ ਖੋਹ ਲੈਣੀ ਹੈ।